ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਪਿਓਰ ਟੈਬੀ ਸਿਲਕ ਦਾ, ਤੁਹਾਨੂੰ ਸ਼ਰਟ ਮਿਲੇਗੀ, ਬਾਟਮ ਮਿਲੇਗੀ ਮਸਲੀਨ ਦੀ, ਦੁਪੱਟਾ ਵੀ ਤੁਹਾਨੂੰ ਮਿਲੇਗਾ ਮਸਲੀਨ ਦਾ, ਪ੍ਰਿੰਟਡ ਦੁਪੱਟਾ ਰਹੇਗਾ। ਬਹੁਤ ਹੀ ਸੋਹਣੇ ਕਲਰ ਨੇ। ਜਿਹੜੇ ਅਗਲੇ ਸੂਟ ਨੇ, ਇਹ ਰਹਿਣਗੇ ਕਾਟਨ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਦਿੱਤੇ ਹੋਏ ਨੇ। ਪਿਓਰ ਕਾਟਨ ਦਾ ਸੂਟ ਰਹੇਗਾ, ਸਾਢੇ ਤਿੰਨ ਮੀਟਰ ਦੀ ਕੱਟ ਹੁੰਦੀ, ਆਲ ਓਵਰ ਸੂਟ ਹੁੰਦਾ ਹੈ, ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ ਹੈ, ਪ੍ਰਾਈਸ ਚੈੱਕ ਕਰਕੇ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੈਸੇ ਜਿਹੜੇ ਹੁੰਦੇ ਹਨ, ਤੁਹਾਨੂੰ ਪੇਮੈਂਟ ਜਿਹੜੀ ਪਹਿਲਾਂ ਹੀ ਕਰਨੀ ਪਵੇਗੀ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਕਲਰ ਕਾਫੀ ਜ਼ਿਆਦਾ ਨੇ, ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਨੇ, ਸਾਰੇ ਪ੍ਰਿੰਟ ਆਪਾਂ ਇਹਦੇ ਵਿੱਚ ਐਡ ਕਰ ਦਿੱਤੇ ਨੇ। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਗਰਮੀਆਂ ਆ ਰਹੀਆਂ ਨੇ, ਤੁਸੀਂ ਗਰਮੀਆਂ ਵਾਸਤੇ ਆਪਣੇ ਲਈ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਏ ਕਰ ਸਕਦੇ ਹੋ। ਜਿਹੜੇ ਅਗਲੇ ਸੂਟ ਤੁਹਾਨੂੰ ਮਿਲਣਗੇ, ਪਿਓਰ ਮਸਲੀਨ ਦਾ ਸੂਟ ਰਹੇਗਾ, ਆਲ ਓਵਰ ਦੁਪੱਟਾ ਤੁਹਾਨੂੰ ਮਿਲੇਗਾ ਪਿਓਰ ਦਾ, ਟੂ ਸਾਈਡ ਵਰਕ ਰਹੇਗਾ। ਸ਼ਰਟ ਦੇ ਉੱਪਰ ਵੀ ਬਹੁਤ ਹੀ ਸੋਹਣਾ ਵਰਕ ਤੁਹਾਨੂੰ ਮਿਲੇਗਾ। ਜਿਹੜੇ ਅਗਲੇ ਸੂਟ ਤੁਹਾਨੂੰ ਮਿਲਣਗੇ, ਇਹ ਵੀ ਕਾਟਨ ਦੇ ਹੀ ਸੂਟ ਰਹਿਣਗੇ। ਸੌਫਟ ਕਾਟਨ ਤੁਹਾਨੂੰ ਸੂਟ ਮਿਲੇਗਾ, ਸ਼ਰਟ ਤੇ ਡਿਜੀਟਲ ਪ੍ਰਿੰਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ। ਬਾਟਮ ਤੁਹਾਨੂੰ ਮਿਲੇਗੀ ਕਾਟਨ ਦੀ ਪਲੇਨ, ਦੁਪੱਟਾ ਵੀ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ ਮਿਲੇਗਾ, ਮਸਲੀਨ ਦਾ ਦੁਪੱਟਾ ਹੋਏਗਾ। ਪ੍ਰਾਈਸ ਲੱਗਾ ਹੋਇਆ ਹੈ, ਤੁਸੀਂ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।